ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਿਆਰਥੀਓ, ਜਿਸ ਤਰ੍ਹਾਂ ਆਪਾਂ ਕੱਲ੍ਹ ਦੇ ਦਿਨਾਂ ਦੇ ਵਿੱਚ ਇਹ ਜਾਣਿਆ ਸੀ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿੱਥੋਂ ਕਿੱਥੋਂ ਤੱਕ ਦੀਆਂ ਯਾਤਰਾਵਾਂ ਕੀਤੀਆਂ ਤੇ ਕਿਸ ਪ੍ਰਕਾਰ ਲੋਕ ਭਲਾਈ ਦੇ ਕਾਰਜ ਕੀਤੇ, ਉਸ ਦੇ ਵਿੱਚ ਆਪਾਂ ਜਾਣਿਆ ਸੀ ਕਿ ਗੁਰੂ ਸਾਹਿਬ ਜੀ ਨੇ ਆਪਣਾ ਪਰਿਵਾਰ ਪਟਨਾ ਸ਼ਹਿਰ ਦੇ ਵਿੱਚ ਰੁਕਾ ਦਿੱਤਾ, ਆਪ ਅਸਾਮ ਦੇ ਰਾਜੇ ਦੇ ਨਾਲ ਅੱਗੇ ਚਲੇ ਗਏ। ਸੋ ਇੱਥੇ ਆਪਾਂ ਜਾਣਦੇ ਹਾਂ ਕਿ ਪਟਨਾ ਸ਼ਹਿਰ ਦੇ ਵਿੱਚ ਕਿਸ ਪ੍ਰਕਾਰ ਦਾ ਕੌਤਕ ਵਰਤਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਹੁੰਦਾ ਹੈ। ਜਿੱਥੇ ਬਨਾਰਸ ਦੇ ਵਿੱਚ ਪ੍ਰਯਾਗਰਾਜ ਹੈ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਮਾਤਾ ਨਾਨਕੀ ਅਤੇ ਧਰਮ ਪਤਨੀ ਮਾਤਾ ਗੁਜਰੀ ਜੀ ਦੇ ਨਾਲ ਨਿਵਾਸ ਕਰਦੇ ਹਨ। ਉੱਥੇ ਕੀ ਹੁੰਦਾ ਹੈ ਕਿ ਦੱਸਿਆ ਜਾਂਦਾ ਹੈ ਕਿ ਇਤਿਹਾਸ ਦਾ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਇਲਾਹਾਬਾਦ ਦੇ ਪ੍ਰਯਾਗਰਾਜ ਦੇ ਵਿੱਚ ਕੀਤਾ ਗਿਆ ਸੀ। ਉੱਥੋਂ ਗੁਰੂ ਸਾਹਿਬ ਜੀ ਅਸਾਮ ਦੇ ਰਾਜੇ ਦੇ ਨਾਲ ਅੱਗੇ ਚਲੇ ਜਾਂਦੇ ਹਨ। ਇੱਥੇ ਹੀ ਪੋਹ ਸੁਦੀ ਸੱਤਵੀਂ, ਯਾਨੀ ਕਿ ਪੋਹ ਦੀ ਮੱਸਿਆ ਤੋਂ ਸੱਤਵੇਂ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਅਵਤਾਰ ਹੁੰਦਾ ਹੈ। ਗੁਰੂ ਸਾਹਿਬ ਜੀ ਨੂੰ ਵਧਾਈ ਦੀ ਚਿੱਠੀ ਵਜੋਂ ਇੱਕ ਖਬਰ ਪਹੁੰਚਦੀ ਹੈ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਲਕ ਦਾ ਨਾਮ ਗੋਬਿੰਦ ਰਾਏ ਰੱਖਿਆ। ਆਪਾਂ ਜਾਣਦੇ ਹਾਂ ਨਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਨਾਮ ਗੋਬਿੰਦ ਰਾਏ ਸੀ, ਜਦੋਂ ਉਹਨਾਂ ਨੇ ਅੰਮ੍ਰਿਤ ਨਹੀਂ ਸੀ ਛਕਿਆ। ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਹਾਰਾਜ ਜੀ ਦਾ ਨਾਮ ਬਾਲਕ ਗੋਬਿੰਦ ਰਾਏ ਰੱਖਿਆ ਤੇ ਸਾਰੇ ਨਗਰ ਦੇ ਵਿੱਚ ਵਧਾਈਆਂ ਮਿਲੀਆਂ। ਤਾਂ ਗੁਰੂ ਸਾਹਿਬ ਜੀ ਦੀ ਮਾਤਾ ਮਾਤਾ ਗੁਜਰ ਕੌਰ ਜੀ ਤੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਨ। ਉੱਥੇ ਹੀ ਪਟਨੇ ਸ਼ਹਿਰ ਦੇ ਵਿੱਚ ਚਾਰ ਸਾਲ ਸ੍ਰੀ ਗੁਰੂ ਗੋਬਿੰਦ ਰਾਏ ਨੇ ਨਿਵਾਸ ਕੀਤਾ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਬਾਲਕ, ਆਪਣੇ ਸਾਹਿਬਜ਼ਾਦੇ ਗੋਬਿੰਦ ਰਾਏ ਨੂੰ ਚਾਰ ਸਾਲਾਂ ਬਾਅਦ ਆ ਕੇ ਮਿਲਦੇ ਹਨ। ਜਦੋਂ ਬਾਲਕ ਗੋਬਿੰਦ ਰਾਏ ਜੀ ਦਾ ਅਵਤਾਰ ਹੋਇਆ ਤਾਂ ਪਟਿਆਲੇ ਦੇ ਪਾਸ ਇੱਕ ਨਗਰ ਹੈ ਕੜਾਮ, ਉਹਦਾ ਨਾਮ ਹੈ। ਕੜਾਮ ਦੇ ਵਿੱਚ ਰਹਿੰਦਾ ਸੀ ਪੀਰ ਭੀਖਣ ਸ਼ਾਹ। ਭੀਖਣ ਸ਼ਾਹ ਨੇ, ਕਿਉਂਕਿ ਉਹ ਮੁਸਲਮਾਨ ਧਰਮ ਦਾ ਸੀ, ਤਾਂ ਉਹ ਹਮੇਸ਼ਾ ਹੀ ਪੱਛਮ ਦਿਸ਼ਾ ਦੇ ਵਿੱਚ, ਯਾਨੀ ਕਿ ਜਿਹੜੇ ਪਾਸੇ ਸੂਰਜ ਛਿਪਦਾ ਹੈ, ਉਸ ਪਾਸੇ ਹਮੇਸ਼ਾ ਮੱਥਾ ਟੇਕਦਾ ਸੀ, ਕਿਉਂਕਿ ਉਹ ਮੰਨਦੇ ਹਨ ਕਿ ਜੋ ਅੱਲਾ ਹੈ ਉਹ ਪੱਛਮ ਦਿਸ਼ਾ ਦੇ ਵਿੱਚ ਨਿਵਾਸ ਕਰਦਾ ਹੈ। ਪਰ ਜਿਸ ਦਿਨ ਬਾਲ ਗੋਬਿੰਦ ਰਾਏ ਦਾ ਅਵਤਾਰ ਹੋਇਆ ਤਾਂ ਪੀਰ ਭੀਖਣ ਸ਼ਾਹ ਨੇ ਪੂਰਬ ਦਿਸ਼ਾ, ਜਿਹੜੇ ਪਾਸਿਓਂ ਸੂਰਜ ਚੜ੍ਹਦਾ ਹੈ, ਉਧਰਲੇ ਪਾਸੇ ਨੂੰ ਮੱਥਾ ਟੇਕਿਆ। ਉਹਦੇ ਜਿੰਨੇ ਵੀ ਮੁਰੀਦ, ਯਾਨੀ ਕਿ ਉਹਦੇ ਚੇਲੇ ਸਨ, ਉਹਨਾਂ ਨੇ ਇਹ ਇਤਰਾਜ਼ ਕੀਤਾ ਕਿ ਪੀਰ ਜੀ ਨੇ ਅੱਜ ਚੜ੍ਹਦੇ ਵਾਲੇ ਪਾਸੇ ਕਿਉਂ ਮੱਥਾ ਟੇਕਿਆ ਹੈ? ਤਾਂ ਉਹਨਾਂ ਨੇ ਕਿਹਾ ਕਿ ਜੋ ਅੱਲਾ ਹੈ, ਜੋ ਰੱਬ ਦਾ ਰੂਪ ਹੈ, ਅੱਜ ਧਰਤੀ ਦੇ ਉੱਤੇ ਉਹਨੇ ਬਾਲਕ ਦੇ ਰੂਪ ਦੇ ਵਿੱਚ ਅਵਤਾਰ ਲਿਆ ਹੈ। ਪੀਰ ਭੀਖਣ ਸ਼ਾਹ ਆਪਣੇ ਮੁਰੀਦਾਂ ਚੇਲਿਆਂ ਨੂੰ ਨਾਲ ਲੈ ਕਰਕੇ ਪਟਨਾ ਸ਼ਹਿਰ ਦੇ ਵਿੱਚ ਪਹੁੰਚਦਾ ਹੈ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ।
ਪਰ ਉਸ ਸਮੇਂ ਹਕੂਮਤ ਦਾ ਇੰਨਾ ਬੋਲਬਾਲਾ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਘਰ ਨਹੀਂ ਸਨ, ਤਾਂ ਉਹਨਾਂ ਨੂੰ ਦਰਸ਼ਨ ਨਹੀਂ ਕਰਵਾਏ ਗਏ। ਤਾਂ ਕਹਿੰਦੇ ਹਨ ਕਿ ਪੀਰ ਭੀਖਨ ਸ਼ਾਹ ਤਿੰਨ ਦਿਨਾਂ ਤੱਕ ਉੱਥੇ ਭੁੱਖੇ ਪਿਆਸੇ ਬੈਠੇ ਰਹੇ ਕਿ ਜਿੰਨਾ ਚਿਰ ਮੈਨੂੰ ਬਾਲਕ ਦੇ ਦਰਸ਼ਨ ਨਹੀਂ ਹੋਣਗੇ, ਅਸੀਂ ਇੱਥੋਂ ਨਹੀਂ ਜਾਵਾਂਗੇ। ਤਾਂ ਅਖੀਰ ਬਾਲਕ ਗੋਬਿੰਦ ਰਾਏ ਜੀ ਨੂੰ ਸੁੰਦਰ ਪੋਸ਼ਾਕ ਦੇ ਵਿੱਚ ਲਪੇਟ ਕਰਕੇ ਪੀਰ ਭੀਖਣ ਸ਼ਾਹ ਨੂੰ ਦਰਸ਼ਨ ਕਰਵਾਏ ਗਏ। ਪੀਰ ਭੀਖਣ ਸ਼ਾਹ ਦੇ ਮਨ ਦੇ ਵਿੱਚ ਇੱਕ ਸ਼ੰਕਾ ਸੀ ਕਿ ਇਹ ਹਿੰਦੂਆਂ ਦਾ ਸਾਥ ਦੇਣਗੇ ਜਾਂ ਮੁਸਲਮਾਨਾਂ ਦਾ। ਉਹਨਾਂ ਨੇ ਦੋ ਕੁੱਜਿਆਂ ਦੇ ਵਿੱਚ ਮਠਿਆਈ ਭਰ ਕਰਕੇ ਤੇ ਬਾਲਕ ਗੋਬਿੰਦ ਰਾਏ ਦੇ ਅੱਗੇ ਕੀਤੀ। ਤਾਂ ਬਾਲਕ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦੋਵੇਂ ਹੱਥ ਦੋਵਾਂ ਕੁੱਜਿਆਂ ਦੇ ਉੱਤੇ ਰੱਖ ਦਿੱਤੇ, ਜਿਹਦੇ ਨਾਲ ਪੀਰ ਭੀਖਣ ਸ਼ਾਹ ਦੇ ਮਨ ਦਾ ਇਹ ਸ਼ੰਕਾ ਦੂਰ ਹੋ ਗਿਆ ਕਿ ਇਹ ਹਿੰਦੂਆਂ ਤੇ ਮੁਸਲਮਾਨਾਂ ਦੇ ਸਾਂਝੇ ਗੁਰੂ ਹੋਣਗੇ, ਭਾਵ ਸਭ ਦੀ ਭਲਾਈ ਦਾ ਇਹ ਕਾਰਜ ਕਰਨਗੇ। ਇਸ ਪ੍ਰਕਾਰ ਬਾਲਕ ਗੋਬਿੰਦ ਰਾਏ ਦਾ ਅਵਤਾਰ ਹੁੰਦਾ ਹੈ ਤੇ ਹੌਲੀ ਹੌਲੀ ਬਾਲਕ ਗੋਬਿੰਦ ਰਾਏ ਵੱਡੇ ਹੁੰਦੇ ਹਨ ਤੇ ਅਖੀਰ ਚਾਰ ਸਾਲਾਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਬਾਲਕ ਨੂੰ ਮਿਲ ਕਰਕੇ ਤੇ ਉੱਥੋਂ ਹੀ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਤੇ ਅਖੀਰ ਅਨੰਦਪੁਰ ਸਾਹਿਬ ਆ ਕੇ ਨਿਵਾਸ ਕਰਦੇ ਹਨ। ਇਸ ਪ੍ਰਕਾਰ ਹੁੰਦਾ ਹੈ ਬਾਲਕ ਗੋਬਿੰਦ ਰਾਏ ਜੀ ਦਾ ਅਵਤਾਰ। ਸੋ ਅੱਜ ਵਾਸਤੇ ਆਪਾਂ ਇੱਥੇ ਹੀ ਫਤਿਹ ਬੁਲਾਉਂਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਾਣਾਂਗੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿੰਨੀਆਂ ਬਾਣੀਆਂ, ਕਿੰਨੇ ਸ਼ਬਦ ਉਚਾਰਨ ਕੀਤੇ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।